ਤੁਹਾਡੇ ਚੋਂ ਕਿਸੇ ਨੇ ਮਗਰਮੱਛ ਰੋਂਦਾ ਤੇ ਵੇਖਿਆ ਨਹੀਂ ਹੋਣਾ, ਜਿੰਨੇ ਕ ਆਪਾਂ ਬੈਠੇ ਆ। ਪਰ ਆਪਾਂ ਇਹ ਗੱਲ ਜ਼ਰੂਰ ਕਹਿੰਦੇ ਆ ਜੀ, ਮਗਰਮੱਛ ਦੇ ਹੰਝੂ। ਅਸਲ ਵਿੱਚ ਮਗਰਮੱਛ ਰੋਂਦਾ ਨਹੀਂ ਆ, ਉਹ ਆਪਣੇ ਸ਼ਿਕਾਰ ਨੂੰ ਸਬੂਤਾ ਨਿਗਲਣ ਤੋਂ ਬਾਅਦ ਜਦੋਂ ਪਾਣੀ ਚੋਂ ਨਿਕਲ ਕੇ ਬਰੇਤੇ ਤੇ ਆਉਂਦਾ ਹੈ ਨਾ, ਉਹ ਆਪਣੇ ਸਰੀਰ ਨੂੰ ਇੰਨੇ ਜ਼ੋਰ ਨਾਲ ਘੁਮਾਉਂਦਾ ਕਿ ਸਬੂਤਾ ਖਾਧਾ ਹੋਇਆ ਸ਼ਿਕਾਰ ਉਹਦੇ ਸਰੀਰ ਅੰਦਰ ਟੋਟੇ-ਟੋਟੇ ਹੋ ਕੇ ਟੁੱਟ ਜਾਂਦਾ ਹੈ। ਇਸ ਸਮੇਂ ਦੌਰਾਨ ਉਹਦਾ ਜ਼ੋਰ ਬੜਾ ਲੱਗਦਾ ਹੈ। ਫਿਰ ਉਹ ਮੂੰਹ ਅੱਡ ਕੇ ਤੇ ਇੱਕ ਪਾਸੇ ਨੂੰ ਬਹਿ ਜਾਂਦਾ ਹੈ। ਜ਼ਿਆਦਾ ਥੱਕਿਆ ਹੋਣ ਕਰਕੇ ਉਹਦੀਆਂ ਅੱਖਾਂ ਚੋਂ ਬਹੁਤ ਜ਼ਿਆਦਾ ਪਾਣੀ ਵਗਦਾ ਹੈ ਤੇ ਵੇਖਣ ਵਾਲਾ ਕਹਿੰਦਾ ਜੀ ਮਗਰਮੱਛ ਰੋਂਦਾ ਹੈ। ਮਗਰਮੱਛ ਰੋਂਦਾ ਨਹੀਂ, ਅਸਲ 'ਚੋਂ ਖਾਧੇ ਜਾਣ ਵਾਲੇ ਸ਼ਿਕਾਰ ਦੀ ਖੁਸ਼ੀ ਮਨਾ ਰਿਹਾ ਹੁੰਦਾ। ਕਈਆਂ ਲੋਕਾਂ ਦਾ ਰੋਣਾ ਵੀ ਮਗਰਮੱਛ ਦੇ ਹੰਝੂਆਂ ਵਰਗਾ ਹੈ। ਜਿਨ੍ਹਾਂ ਨੇ ਸਾਰੀ ਉਮਰ ਕਿਸੇ ਬੰਦੇ ਨੂੰ ਚੰਗਾ ਨਹੀਂ ਨਾ ਕਿਹਾ ਹੁੰਦਾ, ਉਹਦੇ ਚੰਗੇ ਕੰਮ ਨੂੰ ਵੀ ਚੰਗਾ ਨਹੀਂ ਕਿਹਾ ਹੁੰਦਾ, ਮਰਨ ਤੋਂ ਬਾਅਦ ਉਹਦੀ ਮੜੀ 'ਚ ਖਲੋ ਕੇ ਉੱਚੀ ਉੱਚੀ ਰੋਂਦੇ, ਬਾਂਗਾਂ ਮਾਰਦੇ ਲੋਕ ਤੁਸੀਂ ਉਹ ਵੇਖੋਗੇ।